ਹਾਂਜੀ ਪਿਆਰਿਓ, ਇਸ ਵੀਰ ਦੀ ਬੇਨਤੀ ਨੂੰ ਗੌਰ ਨਾਲ ਸੁਣ ਕੇ ਤੇ ਦੱਬ ਕੇ ਸਾਰੇ ਕਰ ਦਿਓ ਸ਼ੇਅਰ। ਜੋ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਜੰਗ ਦਾ ਮਾਹੌਲ ਜਿਹੜਾ ਬਣਿਆ ਹੋਇਆ ਤੇ 1731 ਪਿੰਡ ਜਿਹੜੇ ਖਾਲੀ ਕਰਵਾਏ ਜਾ ਰਹੇ ਨੇ। ਇਸ ਵੀਰ ਦੀ ਬੇਨਤੀ ਸੁਣ ਕੇ ਤੇ ਇਹਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਜਾਵੇ। ਜ਼ਰੂਰ ਬੇਨਤੀ ਨੂੰ ਸੁਣੋ ਤੇ ਸ਼ੇਅਰ ਕਰ ਦਿਓ ਤੇ ਵਿਚਾਰ ਜ਼ਰੂਰ ਦਿਓ ਆਪਣੇ।
1731 ਪਿੰਡ ਖਾਲੀ ਕਰਾਏ ਜਾ ਰਹੇ ਆ ਬਾਰਡਰ ਦੇ ਨਾਲ ਲੱਗਦੇ, ਤੇ ਜਿਹੜੇ ਭੈਣ ਭਰਾਵਾਂ ਕੋਲੇ ਰਹਿਣ ਦਾ ਆਸਰਾ ਹੈ ਨਹੀਂ, ਉਹ ਮੇਰੇ ਕੋਲੇ ਆ ਸਕਦੇ ਆ। ਮੇਰੇ ਖੇਤ ਦੇ ਵਿੱਚ 24 ਘੰਟੇ ਲਾਈਟ ਹੈ, ਮਕਾਨ ਹੈਗਾ, ਜੇ ਹੋਰ ਪਾਉਣ ਦੀ ਲੋੜ ਪਈ ਮੈਂ ਹੋਰ ਵੀ ਮਕਾਨ ਪਾ ਦੂੰਗਾ ਉੱਥੇ। ਜਿਹੜੇ ਭੈਣ ਭਰਾ ਵੀ ਉੱਥੇ ਰਹਿਣਾ ਚਾਹੁੰਦੇ ਆ, ਮੇਰੇ ਕੋਲੇ ਆ ਕੇ ਉਹ ਰਹਿ ਸਕਦੇ ਆ। ਖੇਤ ਦੇ ਵਿੱਚ ਮਕਾਨ ਪਾ ਕੇ ਦੇਊਂਗਾ। ਜਿਹੜੇ ਤੁਹਾਡੇ ਕਰਕੇ ਉਹਨਾਂ ਕੋਲੇ ਵੀਡੀਓ ਪਹੁੰਚ ਸਕਦੀ ਹੈ, ਜਿਹੜੇ ਅੱਜ ਘਰੋਂ ਬੇਘਰ ਹੋਏ ਆ, ਜੇ ਤੁਸੀਂ ਸ਼ੇਅਰ ਕਰੋਗੇ ਤਾਂ ਉਹਨਾਂ ਕੋਲੇ ਇਹ ਵੀਡੀਓ ਪਹੁੰਚ ਸਕਦੀ ਹੈ। ਤੁਸੀਂ ਵੀਡੀਓ ਪਹੁੰਚਾਉਣ ਦਾ ਕੰਮ ਤੁਸੀਂ ਕਰਨਾ ਤੇ ਜਗ੍ਹਾ ਦੇਣ ਦਾ, ਰਹਿਣ ਬਹਿਣ ਦਾ ਪ੍ਰਬੰਧ ਉਹਨਾਂ ਦਾ ਮੈਂ ਕਰਕੇ ਦੇਣਾ। ਤੇ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਉਹਨਾਂ ਭੈਣ ਭਰਾਵਾਂ ਤੱਕ ਪਹੁੰਚਾ ਦਿਓ ਜਿਹੜੇ ਅੱਜ ਘਰੋਂ ਬੇਘਰ ਹੋਏ ਆ। ਯਾਰ ਬਹੁਤ ਦੁੱਖ ਹੁੰਦਾ ਜਦੋਂ ਬੱਚੇ ਰੋਂਦੇ ਟਰਾਲੀਆਂ ਦੇ ਮਗਰ ਜਾਂਦੇ ਆ ਨਾ, ਤੇ ਟਰਾਲੀਆਂ ਭਰੀਆਂ ਸਮਾਨ ਦੀਆਂ, ਉਜਾੜਾ ਜਿਵੇਂ ਆਪਣਾ 47 ਚ ਹੋਇਆ ਸੀ, ਅੱਜ 1731 ਪਿੰਡਾਂ ਦਾ ਉਜਾੜਾ ਹੋਇਆ, ਠੀਕ ਹੈ ਕਿ ਨਹੀਂ? ਤੇ ਆਪਾਂ ਨਹੀਂ ਚਾਹੁੰਦੇ ਵੀ ਕੋਈ ਵੀ ਭੈਣ ਭਰਾ ਬਿਨਾਂ ਛੱਤ ਤੋਂ ਪੈਣ, ਕਿਉਂਕਿ ਸਾਡਾ ਪਿੰਡ ਵਾਕਈ ਦਾਨੀਆਂ ਦਾ ਵੱਜਦਾ ਹੈ, ਠੀਕ ਹੈ ਕਿ ਨਹੀਂ? ਸਾਡੇ ਪਿੰਡ ਚੋਂ ਜਿੰਨਾ ਦਾਨ ਹੁੰਦਾ, ਮੈਂ ਨਾ ਕਿਸੇ ਪਿੰਡ ਚੋਂ ਨਹੀਂ ਹੁੰਦਾ ਹੋਣਾ। ਤੇ ਆਜੋ ਭਰਾਵੋ, ਅਸੀਂ ਤੁਹਾਡੀ ਮਦਦ ਕਰਾਂਗੇ। 24 ਘੰਟੇ ਲਾਈਟ ਦਾ ਪ੍ਰਬੰਧ ਵੀ ਕਰਕੇ ਦੇਵਾਂਗੇ ਤੇ ਤੁਹਾਡੇ ਕੋਲੇ ਜੇ ਕੋਈ ਪੱਖਾ ਕੋਈ ਉਹ ਨਾ ਹੋਇਆ, ਉਹੇ ਜਿਹਾ ਵੀ ਪ੍ਰਬੰਧ ਕਰਕੇ ਦੇਵਾਂਗੇ। ਤੁਹਾਨੂੰ ਰਹਿਣ ਨੂੰ ਤੁਹਾਨੂੰ ਕੋਈ ਤਕਲੀਫ ਨਹੀਂ ਆਉਣ ਦਿੰਦੇ, ਪੰਜੀ ਭਰ ਵੀ ਤਕਲੀਫ ਨਹੀਂ ਆਉਣ ਦਿੰਦੇ ਜੀ। ਪਰ ਜੇਕਰ ਤੁਸੀਂ ਵੀਡੀਓ ਸ਼ੇਅਰ ਕਰ ਦਿਓਗੇ ਤਾਂ ਸ਼ਾਇਦ ਉਹਨਾਂ ਵੀਰਾਂ ਨੂੰ ਮਕਾਨ ਮਿਲ ਜੂ ਜਿਹੜੇ ਅੱਜ ਨਹਿਰਾਂ ਕੱਸੀਆਂ ਦੀਆਂ ਪਰੜੀਆਂ ਤੇ ਝੁੰਬੀਆਂ ਲਾ ਕੇ, ਝੋਪੜੀਆਂ ਲਾ ਕੇ ਬੈਠੇ ਆ ਤੇ ਉਹਨਾਂ ਕੋਲੇ ਖਾਣ ਪੀਣ ਦਾ ਪ੍ਰਬੰਧ ਵੀ ਬਹੁਤਾ ਨਹੀਂ ਹੈ। ਦੱਸ ਆਪਾਂ ਜੇ ਬਾਂਹ ਨਾ ਫੜੀ ਪੰਜਾਬੀਓ, ਹੋਰ ਕੌਣ ਫੜੂਗਾ ਉਹਨਾਂ ਦੀ ਬਾਂਹ? ਤੁਹਾਡੇ ਸਪੋਰਟ ਕਰਕੇ ਅੱਜ ਉਹਨਾਂ ਨੂੰ ਘਰ ਮਿਲ ਸਕਦਾ, ਪਰਿਵਾਰ ਨੂੰ ਰਹਿਣ ਬਹਿਣ ਵਾਸਤੇ ਜਗ੍ਹਾ ਮਿਲ ਸਕਦੀ ਹੈ। ਤੁਸੀਂ ਮੇਰੇ ਪਿੰਡ 'ਚ ਆਓ, ਮੇਰੇ ਘਰੇ ਆਓ, ਮੇਰੇ ਖੇਤ ਦੇ ਵਿੱਚ ਬੈਠੋ, ਜਾਂ ਜਿੱਥੇ ਤੁਹਾਨੂੰ ਵਧੀਆ ਤੋਂ ਵਧੀਆ ਜਗ੍ਹਾ ਲੈ ਕੇ ਦੇਵਾਂਗੇ, ਵਧੀਆ ਤੋਂ ਵਧੀਆ ਜਗ੍ਹਾ ਭਾਲ ਕੇ ਦੇਵਾਂਗੇ ਤੁਹਾਨੂੰ ਬਹਿਣ ਵਾਸਤੇ। ਜੇ ਪਿੰਡ 'ਚ ਘਰ ਚਾਹੀਦਾ ਹੋਇਆ, ਪਿੰਡ 'ਚ ਬੈਠਣ ਵਾਸਤੇ ਬਹੁਤ ਘਰ ਵਿਹਲੇ ਪਏ ਆ, ਤੁਹਾਨੂੰ ਅਸੀਂ ਆਪਦੇ ਕੋਲੋਂ ਕਿਰਾਇਆ ਭਰ ਕੇ ਦੇਵਾਂਗੇ, ਠੀਕ ਹੈ ਕਿ ਨਹੀਂ? ਤੁਹਾਡੇ ਬੈਠਣ ਵਾਸਤੇ ਰਹਿਣ ਦਾ ਪ੍ਰਬੰਧ, ਬਹਿਣ ਦਾ ਪ੍ਰਬੰਧ ਸਾਰਾ ਕਰਕੇ ਦੇਵਾਂਗੇ ਬਾਈ। ਆ ਜਾਓ ਮੇਰੇ ਭਰਾ, welcome. ਸਿਰਫ ਤੁਸੀਂ ਵੀਡੀਓ ਸ਼ੇਅਰ ਕਰਨੀ ਆ, ਅੱਗੇ ਸੰਭਾਲਣਾ ਉਹਨਾਂ ਨੂੰ ਮੇਰਾ ਕੰਮ ਹੈ, ਮੈਂ ਆਪੇ ਖੁਦ ਸੰਭਾਲੂੰਗਾ, ਜਿਵੇਂ ਮਰਜ਼ੀ ਸੰਭਾਲਾਂ, ਜਿਹੜਾ ਵੀ ਉਹਨਾਂ ਤੇ ਖਰਚਾ ਵਰਚਾ ਹੋਊਗਾ ਮੈਂ ਆਪ ਕਰੂੰਗਾ, ਠੀਕ ਹੈ। ਸੜਕ ਦੇ ਉੱਤੇ ਮਕਾਨ ਹੈ, ਕੋਈ ਐ ਨਹੀਂ ਵੀ ਕੱਚੇ ਰਾਹਾਂ 'ਚ ਖੇਤਾਂ ਦੇ ਵਿੱਚ ਊਂ ਹੀ ਹੋਊਗਾ ਉਜਾੜ ਦੇ ਵਿੱਚ। ਸੜਕ ਦੇ ਉੱਤੇ ਮਕਾਨ ਹੈ, 24 ਘੰਟੇ ਲਾਈਟ ਹੈ ਬਾਈ, ਠੀਕ ਹੈ। ਲੇਕਿਨ ਅਸੀਂ ਉੱਥੇ ਰਹਿੰਦੇ ਨਹੀਂ ਗੇ, ਮੇਰਾ ਮਕਾਨ ਵਾਧੂ ਪਿਆ, ਉੱਥੇ ਤੁਸੀਂ ਆ ਕੇ ਰਹੋ ਭਰਾਵੋ, ਠੀਕ ਹੈ ਨਾ? ਤੇ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ, ਬਸ ਵੀਡੀਓ ਸ਼ੇਅਰ ਕਰਕੇ ਬਾਰਡਰ ਵਾਲਿਆਂ ਤੱਕ ਜ਼ਰੂਰ ਪਹੁੰਚਾ ਦਿਓ।